ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਜਿਨ੍ਹਾਂ 'ਚ ਇੱਕ ਬਿਲਕੁਲ ਤਾਜ਼ਾ ਸੂਆ ਨਾਗਾ ਤੇ ਇੱਕ ਹੈਗਾ ਜੀ ਗੱਬਣ, ਸਮਾਂ ਹਜੇ ਲੈਂਦਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਦਿਲਪ੍ਰੀਤ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
9563 07851।
ਠੀਕ ਹੈ ਵੀਰੇ, ਦੋ ਨਗ ਆ ਜੀ ਇਹ?
ਹਾਂਜੀ ਬਾਈ, ਦੋ ਨਗ।
ਇਧਰੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਜੀ?
ਸੂਆ ਬਾਈ ਪਹਿਲਾ, ਪਲੂਣ ਵੱਛੀ।
ਦੰਦੋ ਜੀ?
ਚਾਰ ਦੰਦ ਆ ਬਾਈ।
ਕਦੋਂ ਸੂਈ ਹੈ ਜੀ?
ਬਾਈ ਇਹਨੂੰ ਹੋ ਗਏ 4 ਘੰਟੇ ਸੂਈ।
4 ਘੰਟੇ ਹੋ ਗਏ। ਜੇਰ ਡਨ ਆ ਜੀ?
ਹਾਂਜੀ, ਜੇਰ ਬਾਈ ਡਨ ਉੱਥੇ ਪਈ ਆ।
ਠੀਕ ਹੈ, ਆਪਾਂ ਦਿਖਾ ਵੀ ਦਿੰਨੇ ਆ ਵੀਰੇ ਤੁਹਾਨੂੰ ਜੇਰ, ਕਰ ਲਓ ਚੈੱਕ। ਲਓ ਜੀ, ਓਕੇ ਡਨ ਆ ਜੀ। ਠੀਕ ਹੈ ਵੀਰੇ, ਬੱਚਾ ਕੀ ਆ ਮਗਰ?
ਵੱਛੀ ਆ ਬਾਈ।
ਮਗਰ ਬੱਚਾ ਵੱਛੀ ਆ ਜੀ। ਥਣਾਂ ਦੀ ਡਨ ਆ ਜੀ?
ਹਾਂਜੀ ਬਾਈ, ਇੱਕ ਇਹਦੇ ਥੋੜਾ ਜਿਹਾ ਬਾਈ ਨਾਲ ਮੋਗਾ ਜਿਹਾ, ਉਹ ਚੱਲਦਾ ਨਹੀਂ ਹੈਗਾ।
ਟੈਂਪਣਾ ਜਾ, ਇੱਕ ਮਿੰਟ ਆਪਾਂ ਦਿਖਾ। ਗਾਰੰਟੀ ਆ ਜੀ ਉਹਦੀ?
ਗਾਰੰਟੀ ਬਾਈ, ਗਾਰੰਟੀ ਵਿਦ ਗਾਰੰਟੀ, ਆਪਾਂ ਬਾਈ ਪਾਸ ਕਰਕੇ ਗਾਰੰਟੀ।
ਲਓ ਜੀ, ਆਪਾਂ ਦਿਖਾ ਦਿੰਨੇ ਆ ਜੀ।
ਹਾਂਜੀ,
ਮਾੜਾ ਜਿਹਾ ਟੈਂਕਣਾ ਕਰ ਲਓ ਚੈੱਕ, ਬੇਮਲੂਮਾ ਜਿਹਾ ਆ।
ਮਾੜਾ ਜਿਹਾ ਹੀ ਆ ਬਾਈ। ਹਾਂ, ਚੱਲਦਾ ਨਹੀਂ ਬਾਈ, ਚੱਲਦਾ ਬਾਈ 4 ਕਿਲੋ ਬੋਲਾ ਕੱਢਤਾ ਬਾਈ।
ਠੀਕ ਹੈ, ਚੱਲਦਾ ਹੈ ਨਹੀਂ ਉਹ। ਠੀਕ ਹੈ, ਕਿੰਨਾ ਕੱਢਿਆ ਵੀਰੇ ਬੋਲਾ? ਠੀਕ ਹੈ ਜੀ, ਜਿਹੋ ਜੀ ਆਪ ਆ ਮਗਰ ਡਿੱਟੋ ਕਾਪੀ ਇਹਦੇ ਬੱਚਾ ਆ ਜਾਂਦਾ ਜੀ। ਬਾਕੀ ਚੈੱਕ ਕਰ ਸਕਦੇ ਹੋ ਜੀ। ਵੈਸੇ ਮਾੜਾ ਜਿਹਾ ਟੈਮਕਣਾ, ਗਾਰੰਟੀ ਆ ਉਹਦੀ, ਬੇਫਿਕਰ ਹੋ ਜਾਓ। ਤੇ ਕਿੰਨਾ ਕੁ ਕੱਢਿਆ ਬੋਲਾ ਜੀ?
ਬਾਈ ਇਹਦਾ 4 ਕਿਲੋ ਬੋਲੇ ਵਾਂਗੂ ਚੋਤਾ, ਔਖੀ ਵਾਲੀ ਸੀਗੀ ਬੈੜ ਬਹਿੰਦੀ ਘੱਟ ਸੀ।
ਠੀਕ ਹੈ ਜੀ, ਬਹਿਣਾ ਔਖਾ ਸੀਗਾ।
ਹਾਂ, ਬਹਿਣਾ ਔਖਾ ਸੀਗਾ।
ਥਣਾਂ ਦੀ ਡਨ ਆ ਜੀ?
ਪੂਰੀ ਬਾਈ ਡਨ।
ਪਹਿਲੇ ਸੂਏ ਕਰਮ ਵਾਲੀ ਕਿੰਨਾ ਪਾਜੂ?
ਬਾਈ ਇਹ 20 ਤੋਂ ਬਾਹਰ ਪਾਊਗੀ ਦੁੱਧ ਪਹਿਲੇ ਸੂਏ, ਜਿਹੜੇ ਹਿਸਾਬ ਨਾਲ ਇਹਦਾ ਅਡਰ ਤਿਆਰ ਹੋਇਆ ਨਾ, 20 ਤੋਂ ਬਾਹਰ ਪਾਉਣ ਦਾ ਹੱਕ ਹੈ।
ਹੱਕ ਆ ਜੀ, ਕੁਆਲਿਟੀ ਬਹੁਤ ਆ ਜੀ।
ਕੁਆਲਿਟੀ ਬਹੁਤ ਆ ਬਾਈ।
ਤੋੜ ਕੇ ਦਿਖਾ ਦੀ ਵੀਰੇ।
ਅਸੀਂ ਪਤਾ
ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਆ ਜੀ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਤੇ ਹਾਈਟ ਤੁਸੀਂ ਲਾ ਲਓ ਹਿਸਾਬ ਬਾਈ ਦੇ ਮੋਢੇ ਤੇ ਆਉਂਦੀ ਆ ਜੀ। ਤਾਜੀ ਸੂਈ ਆ, ਮਗਰ ਟੌਪ ਦੀ ਫੀਮੇਲ ਕਾਫ ਆ, ਜੇਰ ਡਨ ਆ, 4 ਕਿਲੋ ਬੋਲਾ ਕੱਢਿਆ ਹੋਇਆ ਤੇ ਹਵਾਨਾ ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਤੇ ਬੈਕ ਸਾਈਡ ਨੂੰ ਵੀ ਤੱਕ ਚੰਗੀ ਆ। ਕਿੰਨੇ ਕ ਵਜੇ ਕੱਢਿਆ ਸੀ ਵੀਰੇ ਬੋਲਾ?
ਵੀਰੇ 12:30 ਵਜੇ ਕੱਢਿਆ ਬੋਲਾ।
ਠੀਕ ਆ, ਆਪਾਂ ਸ਼ਾਮ ਨੂੰ ਵੀਡੀਓ, ਯਾਨੀ ਹੋ ਗਏ 3 ਕੁ ਘੰਟੇ ਹੋ ਗਏ ਜੀ।
12:30 1 ਵਜੇ। ਹਾਂਜੀ ਹਾਂਜੀ ਬਾਈ,
ਠੀਕ ਆ ਜੀ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ, ਜਿਹੋ ਜੀ ਆਪ ਡਿੱਟੋ ਕਾਪੀ ਇਹਦਾ ਬੱਚਾ ਜੀ, ਸੇਮ ਹੀ ਪ੍ਰਿੰਟ ਆਇਆ ਬੱਚੇ ਤੇ ਵੀ ਜਿਹੋ ਜਿਹਾ ਆਪ ਆ।
ਫੇਸ ਕੁਆਲਿਟੀ ਬਹੁਤ ਆ ਬਾਈ।
ਕੁਆਲਿਟੀ ਦੇ ਪੱਖ ਤੋਂ ਅੰਤ ਕੋਈ ਨਹੀਂ, ਅਡਰ ਕੁਆਲਿਟੀ ਸੋਹਣੀ ਆ, ਸੋਹਣਾ ਗੁਲਾਬੀ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਪਹਿਲੇ ਸੂਏ ਖੁੱਲਾ ਦੁੱਧ ਪਾਊ, ਬੰਦਾ ਸੇਵਾ ਵਾਲਾ ਹੋਵੇ। ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ
ਇਹਦਾ ਬਾਈ ਜਮਾਂ ਹੀ ਲੈਣਾ ਹੀ ਆ ਬਸ 75,000 ਰੁਪਏ ਬਾਈ।
ਕਿੰਨੇ ਜੀ? ਹੋ ਜੂ ਮਾਨਤਾਨ?
ਮਾਨ ਤਾਨ ਹੋ ਜੂ ਬਾਈ ਮੌਕੇ।
ਜਾਇਜ਼ ਡਿਮਾਂਡ ਆ ਬਿਲਕੁਲ। ਬਾਈ ਕਹਿੰਦਾ ਜਿਹੜੇ ਲੈਣੇ ਆ ਆਪਾਂ ਉਹੀ ਦੱਸੇ ਆ, 75,000 ਰੁਪਈਆ ਵਿੱਚੋਂ ਮਾਨਤਾਨ, ਫਾਇਦਾ ਨਹੀਂ ਜੀ ਕੋਈ, ਪਰ ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲਣਾ ਜੀ।
ਮੁੱਲ ਕਰਾਉਣ ਨੂੰ ਤਾਂ ਬਾਈ ਲੱਖ ਲੱਖ ਕਰੀ ਜਾਂਦੇ ਆ, ਪਰ ਜਿਹੜੀ ਗੱਲ ਆ, ਜਿਹੜਾ ਫਾਇਦਾ ਨਹੀਂ ਨਾ, ਫ੍ਰੀ ਮਿਲ ਜਾਣਾ ਬਿਲਕੁਲ ਬਾਈ।
ਠੀਕ ਆ ਵੀਰੇ, 2 ਨੰਬਰ ਸੂਆ ਕਿੰਨਾ ਜੀ ਇਹਦਾ?
ਇਹ ਬਾਈ ਦੂਜੇ ਸੂਏ ਸੂੰਦੀ ਆ,
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਬਸ ਬਈ ਇਹ ਇੱਕ ਦੋ ਦਿਨ ਹੀ ਬਾਕੀ ਹੋਣਗੇ, ਤਿਆਰੀਆਂ 'ਚ ਹੀ ਆ।
ਤਿਆਰੀਆਂ 'ਚ ਹੀ ਆ। ਇੱਕ ਪਾਸੇ ਭਲ ਪਾਈ ਫਿਰਦੀ ਆ ਇਹ, ਥੋੜੀ ਜੀ ਭਲ ਜੀ ਪਾਈ।
ਹਾਂਜੀ ਬਈ, ਭਲਾ ਹੈ ਇੱਕ ਪਾਸੇ ਬਹਿੰਦੀ ਬੁੰਦੀ ਆ। ਹਾਂਜੀ ਪੂਰੀ ਬਈ ਗਾਰੰਟੀ ਵਿਦ ਗਾਰੰਟੀ।
ਠੀਕ ਆ। ਥਣਾਂ ਦੀ ਰਨ ਹੈ ਜੀ, ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂੰਦੀ ਆ ਜੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣੀ ਫੇਸ ਕੁਆਲਿਟੀ।
ਫਾਰਮ ਦੀ ਵਹਿੜ ਆ ਬਈ ਇਹ।
ਠੀਕ ਆ ਵੀਰੇ, ਫਾਰਮ ਦੀ ਵੈੜ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਕਿੰਨਾ ਕੁ ਪਾਜੂ ਵੀਰੇ ਦੁੱਧ?
ਬਈ? ਪਹਿਲੇ ਸੂਏ ਮਾਲਕਾਂ ਨੇ ਤਾਂ ਸਨਕਾਵਤ 25 ਤੋਂ 26 ਕਿਲੋ ਪਾਇਆ, ਐਤਕੀ 30 ਪਲੱਸ ਪਾਉਣ ਦੀ ਗਾਰੰਟੀ ਆ ਬਈ ਇਹਦੇ।
ਪਹਿਲੇ ਸੂਏ ਵੱਡੀ ਆ ਵੀਰੇ ਵੈੜ, ਬਾਕੀ ਵਜਨ ਵਜੂਦ ਵਾਲੀ ਆ, ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ।
ਵੱਡੀ ਬਹੁਤ ਆ, ਮੁੱਠੀ ਵਾਲਾ ਥਾਂ ਲੱਗਾ ਬਈ ਇਹਨੂੰ।
ਫਾਰਮ ਦੀ ਵੈੜ ਆ। ਮਿਲਿਆ ਕੋਈ ਸੀਮਨ ਰਿਕਾਰਡ ਵੀਰੇ ਦਾ?
ਨਹੀਂ ਬਈ, ਸੀਮਨ ਰਿਕਾਰਡ ਨਹੀਂ ਯਾਰ ਮਿਲਿਆ ਕੋਈ।
ਠੀਕ ਆ ਵੀਰੇ, ਤੇ ਇਹਦੀ ਡਿਮਾਂਡ ਫਿਰ ਅੱਜ ਕੱਚੀ ਕੱਚੀ ਦੀ
ਇਹਦੀ ਬਈ ਕੱਚੀ ਕੱਚੀ ਦੀ 85,000 ਰੁਪਈਆ ਵੀਰੇ, ਮਾਨਤਾਨ ਹੋ ਜੂ ਬਈ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ,
ਜੇ ਕੋਈ ਜੋੜਾ ਲੈਂਦਾ ਖੁੱਲਾ ਹੀ ਮਾਨਤਾਨ ਕਰਦੇ ਆਂ ਜੀ।
ਠੀਕ ਹੈ ਵੀਰੇ।
ਹਾਂਜੀ।
ਕੱਚੀ ਕੱਚੀ ਦੀ ਬਾਈ ਕਹਿੰਦਾ 85,000 ਰੁਪਿਆ ਡਿਮਾਂਡ ਆ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਖੁੱਲਾ ਹੋ ਜੂਗਾ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।